ਮੇਰੇ ਨਾਲ ਮੇਰੇ ਦੋ ਛੋਟੇ ਬੱਚੇ ਸੀਗੇ। ਇਹ ਸਾਡੇ ਸਾਹਮਣੇ ਆਏ ਤਿੰਨ ਜਾਣੇ, ਦੋ ਜਾਣੇ ਮੇਰੀ ਮੰਮੀ ਦੀਆਂ ਵਾਲੀਆਂ ਨੂੰ ਪਏ, ਇੱਕ ਜਾਣਾ ਖੜਾ ਰਿਹਾ ਮੋਟਰਸਾਈਕਲ ਤੇ।
ਮੋਰੇ ਸਕੂਟਰੀ ਦਾ ਆ ਗਿਆ ਮੋਟਰਸਾਈਕਲ। ਮੈਂ ਕਿਹਾ ਪੁੱਤ ਕੀ ਗੱਲ ਆ? ਇਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਕੁੜੀ ਨੂੰ ਧੱਕਾ ਮਾਰਿਆ, ਕੁੜੀ ਡਿੱਗ ਪਈ ਨਿਆਣੇ ਲੈ ਕੇ।
ਗੋਲਗੱਪੇ ਖਾਣ ਦੇ ਇੱਥੋਂ ਬੁਲਟ ਵਾਲੇ ਭਾਈ ਆਏ ਤੇ ਮੌਕੇ ਜਾ ਕੇ ਮੋੜ ਤੇ ਤਿੰਨੇ ਜਣੇ ਡਿੱਗ ਪਏ ਆ। ਇੱਕ ਗਿਆ ਭੱਜ, ਇੱਕ ਮੈਂ ਫੜ ਲਿਆ, ਇੱਕ ਭਾਈ ਉਹ ਮੁੰਡੇ ਹੋਰ ਹੀ ਉਹ ਫੜ ਲਿਆ ਆ।
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਨਾਨੀ ਕੋਲੋਂ ਕੋਈ ਨਾਮਲੂਮ ਵਿਅਕਤੀ ਨੇ, ਤਿੰਨਾਂ ਵਿਅਕਤੀਆਂ ਨੇ ਵਾਲੀਆਂ ਦੀ ਖੋਹ ਕੀਤੀ ਹੈ। ਫਿਰ ਅਸੀਂ ਮੌਕੇ ਤੇ ਗਏ ਸੀ ਮੌਕੇ ਤੇ ਗਏ ਸੀ ਤੇ ਜਦੋਂ ਉਦੋਂ ਉਹਨਾਂ ਨੇ ਜਨਾਨੀ ਵੱਲੋਂ ਰੌਲਾ ਪਾਇਆ ਗਿਆ ਤਾਂ ਉਹ ਉਹਨਾਂ ਨੇ ਭਜਾਉਣ ਤੋਂ ਬਾਅਦ ਵਿੱਚ ਤ- ਤਲਵੰਡੀ ਰੋਡ ਵੱਲ ਨੂੰ ਉਹਨਾਂ ਦਾ ਮੋਟਰਸਾਈਕਲ ਜਿਹੜਾ ਸਲਿੱਪ ਕਰ ਗਿਆ ਸੀਗਾ ਤੇ ਉਸ ਨੂੰ ਪਬਲਿਕ ਨੇ ਇੱਕ ਰਾਹਗੀਰਾਂ ਨੇ ਉਹਨੂੰ ਉਹਨਾਂ ਨੂੰ ਫੜ ਲਿਆ ਸੀਗਾ। ਫੜ ਕੇ ਉਹਨਾਂ ਨੇ ਸਾਡੇ ਹਵਾਲੇ ਕਰ ਦਿੱਤਾ।
ਤੇ ਕੀ ਗੱਲ ਹੋਈ ਭੈਣ ਜੀ?
ਕਮਲਜੀਤ ਵੀਰੇ ਮੇਰਾ ਨਾਮ ਆ, ਅਸੀਂ ਗਾਜੀਪੁਰ ਤੋਂ ਅਸੀਂ ਬੇਰ ਸਾਹਿਬ ਤੋਂ ਆਉਂਦੇ ਪਏ ਸੀ।
ਹਾਂ, ਅੱਛਾ।
ਮੇਰੇ ਨਾਲ ਮੇਰੇ ਦੋ ਛੋਟੇ ਬੱਚੇ ਸੀਗੇ।
ਹੂੰ,
ਇਹ ਸਾਡੇ ਸਾਹਮਣੇ ਆਏ ਤਿੰਨ ਜਾਣੇ, ਦੋ ਜਾਣੇ ਮੇਰੀ ਮੰਮੀ ਦੀਆਂ ਵਾਲੀਆਂ ਨੂੰ ਪਏ, ਇੱਕ ਜਾਣਾ ਖੜਾ ਰਿਹਾ ਮੋਟਰਸਾਈਕਲ ਤੇ।
ਅੱਛਾ।
ਮੰਮੀ ਦੀਆਂ ਵਾਲੀਆਂ ਖੋਹ ਕੇ ਲੈ ਗਏ। ਨਿਆਣੇ ਚੀਕਾਂ ਮਾਰਦੇ ਰਹੇ।
ਅੱਛਾ, ਹੁਣ ਵਾਲੀਆਂ ਹੈਗੀਆਂ ਕੋਲ ਕੇ ਲੈ ਗਏ?
ਇੱਕ ਲੈ ਗਈ, ਇੱਕ ਵਾਲੀ ਫੜੇ ਆ ਜਿਨ੍ਹਾਂ ਨੇ, ਉਹਨਾਂ ਨੇ ਦੇ ਦਿੱਤੀ, ਇੱਕ ਨਹੀਂ ਮਿਲੀ ਹੈਗੀ।
ਓਕੇ।
ਗੋਲਗੱਪੇ ਖਾਣ ਦੇ ਇੱਥੋਂ ਬੁਲਟ ਵਾਲੇ ਭਾਈ ਆਏ ਤੇ ਮੌਕੇ ਜਾ ਕੇ ਮੋੜ ਤੇ ਤਿੰਨੇ ਜਣੇ ਡਿੱਗ ਪਏ ਆ।
ਹਾਂ,
ਇੱਕ ਗਿਆ ਭੱਜ, ਇੱਕ ਮੈਂ ਫੜ ਲਿਆ, ਇੱਕ ਭਾਈ ਉਹ ਮੁੰਡੇ ਹੋਰ ਹੀ ਉਹ ਫੜ ਲਿਆ ਆ।
ਅੱਛਾ।
ਇੱਕ ਵਾਰੀ ਇਹਨਾਂ ਕੋਲ ਲੱਭ ਗਈ ਆ।
ਅੱਛਾ, ਇਹ ਕਾਹਤੇ ਸੀਗੇ ਮੁੰਡੇ?
ਹਾਂਜੀ ਭਾਜੀ। ਇਹ ਮੋਟਰਸਾਈਕਲ ਤੇ ਸੀ ਭਾਈ ਤਿੰਨ ਜਣੇ।
ਪਿੱਛੋਂ ਆਣ ਕੇ ਘੇਰਿਆ ਇਹਨਾਂ ਨੇ? ਪਿੱਛੋਂ ਆਣ ਕੇ, ਪਿੱਛੋਂ ਆਣ ਕੇ।
ਪਿੱਛੋਂ ਉਧਰੋਂ ਆਇਆ, ਲੁੱਟ ਕੀਤੀ ਆ ਕੇ ਆਪੇ ਡਿੱਗ ਪਏ। ਇੱਕ ਭਾਜੀ ਪਿੱਛੋਂ ਬੁਲਟ ਦੇ ਉਹਨੇ ਇੱਕ ਫੜ ਲਿਆ।
ਅੱਛਾ।
ਅਸੀਂ ਗੋਲ ਗੱਪੇ ਖਾਣੇ ਇੱਥੋਂ ਆ ਕੇ ਇੱਕ ਫੜ ਲਿਆ ਅਸੀਂ, ਇੱਕ ਉਹ ਮੁੰਡੇ ਫੜ ਲਏ ਭਾਜੀ, ਇੱਕ ਵਾਲੀ ਇਹਨਾਂ ਕੋਲ ਲੱਭ ਗਈ ਆ ਤੇ ਇੱਕ ਤਵੀਤਰੀ ਜੀ ਆ ਚਾਂਦੀ ਦੀ ਆਵੇ ਭਾਜੀ।
ਹਾਂ, ਠੀਕ ਠੀਕ
ਹਾਂਜੀ, ਆਹ ਇਹਨਾਂ ਕੋਲ ਸਮਾਨ ਲੱਭਾ ਵਾ। ਵਾਲੀਆਂ ਦੋ ਉਹ ਕਹਿੰਦੇ ਦੂਜੇ ਮੁੰਡੇ ਕੋਲ ਇੱਕ।
ਠੀਕ।
ਸਰ, ਇੱਕ ਤਲਵੰਡੀ ਰੋਡ ਦੇ ਉੱਤੇ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਇਹ ਪੂਰਾ ਮਾਮਲਾ ਤੇ ਕੀ ਕਾਰਵਾਈ ਹੈ ਜੀ?
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਨਾਨੀ ਕੋਲੋਂ ਕੋਈ ਨਾਮਲੂਮ ਵਿਅਕਤੀ ਨੇ, ਤਿੰਨਾਂ ਵਿਅਕਤੀਆਂ ਨੇ ਵਾਲੀਆਂ ਦੀ ਖੋਹ ਕੀਤੀ ਹੈ। ਫਿਰ ਅਸੀਂ ਮੌਕੇ ਤੇ ਗਏ ਸੀ ਮੌਕੇ ਤੇ ਗਏ ਸੀ ਤੇ ਜਦੋਂ ਉਦੋਂ ਉਹਨਾਂ ਨੇ ਜਨਾਨੀ ਵੱਲੋਂ ਰੌਲਾ ਪਾਇਆ ਗਿਆ ਤਾਂ ਉਹ ਉਹਨਾਂ ਨੇ ਭਜਾਉਣ ਤੋਂ ਬਾਅਦ ਵਿੱਚ ਤ- ਤਲਵੰਡੀ ਰੋਡ ਵੱਲ ਨੂੰ ਉਹਨਾਂ ਦਾ ਮੋਟਰਸਾਈਕਲ ਜਿਹੜਾ ਸਲਿੱਪ ਕਰ ਗਿਆ ਸੀਗਾ ਤੇ ਉਸ ਨੂੰ ਪਬਲਿਕ ਨੇ ਇੱਕ ਰਾਹਗੀਰਾਂ ਨੇ ਉਹਨੂੰ ਉਹਨਾਂ ਨੂੰ ਫੜ ਲਿਆ ਸੀਗਾ। ਫੜ ਕੇ ਉਹਨਾਂ ਨੇ ਸਾਡੇ ਹਵਾਲੇ ਕਰ ਦਿੱਤਾ। ਤੇ ਉਹਨਾਂ ਕੋਲ ਉਹਨਾਂ ਦੋ ਵਾਲੀਆਂ ਖੋਹੀਆਂ ਸੀਗੀਆਂ, ਤਿੰਨ ਦੋਸ਼ੀ ਸੀਗੇ, ਦੋ ਦੋਸ਼ੀ ਫੜ ਲਏ ਸੀ। ਜਿਹੜਾ ਤੀਜਾ ਦੋਸ਼ੀ ਆ, ਉਹ ਭੱਜਣ ਵਿੱਚ ਕਾਮਯਾਬ ਹੋ ਗਿਆ ਤੇ ਇੱਕ ਉਹਨਾਂ ਕੋਲ ਵਾਲੀ ਰਿਕਵਰ ਹੋ ਗਈ ਆ। ਇੱਕ ਜਿਹੜਾ ਤੀਜਾ ਦੋਸ਼ੀ ਭੱਜਿਆ ਸੀਗਾ, ਉਹ ਉਹਨੂੰ ਜਲਦ ਤੋਂ ਜਲਦ ਫੜ ਲਿਆ ਜਾਊਗਾ।
ਕੀ ਮਾਮਲਾ ਦਰਜ ਕਰ ਲਿਆ ਗਿਆ ਇਸ ਮਾਮਲੇ?
ਦੇਖੋ ਜੀ, ਹਾਂ, ਮਾਮਲਾ ਦਰਜ ਹੈ ਜੀ।
ਅੱਛਾ।
ਮੇਰੇ ਨਾਲ ਮੇਰੇ ਦੋ ਛੋਟੇ ਬੱਚੇ ਸੀਗੇ।
ਹੂੰ,
ਇਹ ਸਾਡੇ ਸਾਹਮਣੇ ਆਏ ਤਿੰਨ ਜਾਣੇ, ਦੋ ਜਾਣੇ ਮੇਰੀ ਮੰਮੀ ਦੀਆਂ ਵਾਲੀਆਂ ਨੂੰ ਪਏ, ਇੱਕ ਜਾਣਾ ਖੜਾ ਰਿਹਾ ਮੋਟਰਸਾਈਕਲ ਤੇ।
ਮੋਰੇ ਸਕੂਟਰੀ ਦਾ ਆ ਗਿਆ ਮੋਟਰਸਾਈਕਲ। ਮੈਂ ਕਿਹਾ ਪੁੱਤ ਕੀ ਗੱਲ ਆ? ਇਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਕੁੜੀ ਨੂੰ ਧੱਕਾ ਮਾਰਿਆ, ਕੁੜੀ ਡਿੱਗ ਪਈ ਨਿਆਣੇ ਲੈ ਕੇ।
ਗੋਲਗੱਪੇ ਖਾਣ ਦੇ ਇੱਥੋਂ ਬੁਲਟ ਵਾਲੇ ਭਾਈ ਆਏ ਤੇ ਮੌਕੇ ਜਾ ਕੇ ਮੋੜ ਤੇ ਤਿੰਨੇ ਜਣੇ ਡਿੱਗ ਪਏ ਆ।
ਹਾਂ।
ਇੱਕ ਗਿਆ ਭੱਜ, ਇੱਕ ਮੈਂ ਫੜ ਲਿਆ, ਇੱਕ ਭਾਈ ਉਹ ਮੁੰਡੇ ਹੋਰ ਹੀ ਉਹ ਫੜ ਲਿਆ ਆ।
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਨਾਨੀ ਕੋਲੋਂ ਕੋਈ ਨਾਮਲੂਮ ਵਿਅਕਤੀ ਨੇ, ਤਿੰਨਾਂ ਵਿਅਕਤੀਆਂ ਨੇ ਵਾਲੀਆਂ ਦੀ ਖੋਹ ਕੀਤੀ ਹੈ। ਫਿਰ ਅਸੀਂ ਮੌਕੇ ਤੇ ਗਏ ਸੀ। ਮੌਕੇ ਤੇ ਗਏ ਸੀ ਤੇ ਜਦੋਂ ਉਦੋਂ ਉਹਨਾਂ ਨੇ ਜਨਾਨੀ ਵੱਲੋਂ ਰੌਲਾ ਪਾਇਆ ਗਿਆ ਤਾਂ ਉਹ ਉਹਨਾਂ ਨੇ ਭਜਾਉਣ ਤੋਂ ਬਾਅਦ ਵਿੱਚ ਤ- ਤਲਵੰਡੀ ਰੋਡ ਵੱਲ ਨੂੰ ਉਹਨਾਂ ਦਾ ਮੋਟਰਸਾਈਕਲ ਜਿਹੜਾ ਸਲਿੱਪ ਕਰ ਗਿਆ ਸੀਗਾ ਤੇ ਉਸ ਨੂੰ ਪਬਲਿਕ ਨੇ ਇੱਕ ਰਾਹਗੀਰਾਂ ਨੇ ਉਹਨੂੰ ਉਹਨਾਂ ਨੂੰ ਫੜ ਲਿਆ ਸੀਗਾ। ਫੜ ਕੇ ਉਹਨਾਂ ਨੇ ਸਾਡੇ ਹਵਾਲੇ ਕਰ ਦਿੱਤਾ।
ਤੇ ਕੀ ਗੱਲ ਹੋਈ ਭੈਣ ਜੀ?
ਕਮਲਜੀਤ ਵੀਰੇ ਮੇਰਾ ਨਾਮ ਆ, ਅਸੀਂ ਗਾਜੀਪੁਰ ਤੋਂ ਅਸੀਂ ਬੇਰ ਸਾਹਿਬ ਪਾਉਂਦੇ ਪਏ ਸੀ।
ਹਾਂ, ਅੱਛਾ।
ਮੇਰੇ ਨਾਲ ਮੇਰੇ ਦੋ ਛੋਟੇ ਬੱਚੇ ਸੀਗੇ।
ਹੂੰ।
ਇਹ ਸਾਡੇ ਸਾਹਮਣੇ ਆਏ ਤਿੰਨ ਜਾਣੇ, ਦੋ ਜਾਣੇ ਮੇਰੀ ਮੰਮੀ ਦੀਆਂ ਵਾਲੀਆਂ ਨੂੰ ਪਏ, ਇੱਕ ਜਾਣਾ ਖੜਾ ਰਿਹਾ ਮੋਟਰਸਾਈਕਲ ਤੇ।
ਅੱਛਾ।
ਮੰਮੀ ਦੀਆਂ ਵਾਲੀਆਂ ਖੋਹ ਕੇ ਲੈ ਗਏ। ਨਿਆਣੇ ਚੀਕਾਂ ਮਾਰਦੇ ਰਹੇ।
ਅੱਛਾ, ਹੋਰ ਵਾਲੀਆਂ ਹੈਗੀਆਂ ਕੋਲ ਕੇ ਲੈ ਗਏ?
ਨਹੀਂ, ਉਹਨਾਂ ਦੇ ਕੋਲ ਹੀ ਇੱਕ ਵਾਲੀ ਫੜੇ ਆ ਜਿਨ੍ਹਾਂ ਨੇ, ਉਹਨਾਂ ਨੇ ਦੇਤੀ, ਇੱਕ ਨਹੀਂ ਮਿਲੀ ਹੈਗੀ।
ਓਕੇ।
ਬੁਲਟ ਵਾਲੇ ਭਾਈ ਆਏ ਤੇ ਮੌਕੇ ਜਾ ਕੇ ਮੋੜ ਤੇ ਤਿੰਨੇ ਜਣੇ ਡੇਪੇ ਆ।
ਹਾਂ।
ਇੱਕ ਗਿਆ ਭੱਜ, ਇੱਕ ਮੈਂ ਫੜ ਲਿਆ, ਇੱਕ ਭਾਈ ਉਹ ਮੁੰਡੇ ਹੋਰ ਹੀ ਉਹ ਫੜ ਲਿਆ ਆ।
ਅੱਛਾ।
ਇੱਕ ਵਾਰੀ ਇਹਨਾਂ ਕੋਲ ਲੱਭ ਗਈ ਆ।
ਅੱਛਾ, ਇਹ ਕਾਹਤੇ ਸੀਗੇ ਮੁੰਡੇ?
ਹਾਂਜੀ ਭਾਜੀ। ਇਹ ਮੋਟਰਸਾਈਕਲ ਤੇ ਸੀ ਭਾਈ ਤਿੰਨ ਜਣੇ।
ਪਿੱਛੋਂ ਆਣ ਕੇ ਘੇਰਿਆ ਇਹਨਾਂ ਨੇ? ਪਿੱਛੋਂ ਆਣ ਕੇ, ਪਿੱਛੋਂ ਆਣ ਕੇ।
ਪਿੱਛੋਂ ਉਧਰੋਂ ਆਇਆ, ਲੁੱਟ ਕੀਤੀ ਆ ਕੇ ਆਪੇ ਡੇਪੇ। ਇੱਕ ਭਾਜੀ ਪਿੱਛੋਂ ਬੁਲਟ ਤੇ ਉਹਨੇ ਇੱਕ ਫੜ ਲਿਆ।
ਅੱਛਾ।
ਅਸੀਂ ਗੋਲ ਗੱਪੇ ਖਾਣੇ ਇੱਥੋਂ ਆ ਕੇ ਇੱਕ ਫੜ ਲਿਆ ਅਸੀਂ।
ਹਾਂ,
ਇੱਕ ਉਹ ਮੁੰਡੇ ਫੜ ਲਏ ਭਾਜੀ, ਇੱਕ ਵਾਲੀ ਇਹਨਾਂ ਕੋਲ ਲੱਭ ਗਈ ਆ ਤੇ ਇੱਕ ਤਵੀਤੜੀ ਜੀ ਆ ਚਾਂਦੀ ਦੀ ਆਵੇ ਭਾਜੀ।
ਠੀਕ ਠੀਕ
ਹਾਂਜੀ, ਆਹ ਇਹਨਾਂ ਕੋਲ ਸਮਾਨ ਲੱਭਾ ਵਾ। ਵਾਲੀਆਂ ਦੋ ਉਹ ਕਹਿੰਦੇ ਦੂਜੇ ਮੁੰਡੇ ਕੋਲ ਇੱਕ।
ਠੀਕ।
ਸਰ, ਇੱਕ ਤਲਵੰਡੀ ਰੋਡ ਦੇ ਉੱਤੇ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਇਹ ਪੂਰਾ ਮਾਮਲਾ ਤੇ ਕੀ ਕਾਰਵਾਈ ਹੈ ਜੀ?
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਨਾਨੀ ਕੋਲੋਂ ਕੋਈ ਨਾਮਲੂਮ ਵਿਅਕਤੀ ਨੇ, ਤਿੰਨਾਂ ਵਿਅਕਤੀਆਂ ਨੇ ਵਾਲੀਆਂ ਦੀ ਖੋਹ ਕੀਤੀ ਹੈ। ਫਿਰ ਅਸੀਂ ਮੌਕੇ ਤੇ ਗਏ ਸੀ। ਮੌਕੇ ਤੇ ਗਏ ਸੀ ਤੇ ਜਦੋਂ ਉਦੋਂ ਉਹਨਾਂ ਨੇ ਜਨਾਨੀ ਵੱਲੋਂ ਰੌਲਾ ਪਾਇਆ ਗਿਆ ਤਾਂ ਉਹ ਉਹਨਾਂ ਨੇ ਭਜਾਉਣ ਤੋਂ ਬਾਅਦ ਵਿੱਚ ਤ- ਤਲਵੰਡੀ ਰੋਡ ਵੱਲ ਨੂੰ ਉਹਨਾਂ ਦਾ ਮੋਟਰਸਾਈਕਲ ਜਿਹੜਾ ਸਲਿੱਪ ਕਰ ਗਿਆ ਸੀਗਾ ਤੇ ਉਸ ਨੂੰ ਪਬਲਿਕ ਨੇ ਇੱਕ ਰਾਹਗੀਰਾਂ ਨੇ ਉਹਨੂੰ ਉਹਨਾਂ ਨੂੰ ਫੜ ਲਿਆ ਸੀਗਾ। ਫੜ ਕੇ ਉਹਨਾਂ ਨੇ ਸਾਡੇ ਹਵਾਲੇ ਕਰ ਦਿੱਤਾ। ਉਹਨਾਂ ਕੋਲ ਉਹਨਾਂ ਦੋ ਵਾਲੀਆਂ ਖੋਹੀਆਂ ਸੀਗੀਆਂ। ਤਿੰਨ ਦੋਸ਼ੀ ਸੀਗੇ, ਦੋ ਦੋਸ਼ੀ ਫੜ ਲਏ ਸੀ। ਜਿਹੜਾ ਤੀਜਾ ਦੋਸ਼ੀ ਆ, ਉਹ ਭੱਜਣ ਵਿੱਚ ਕਾਮਯਾਬ ਹੋ ਗਿਆ ਤੇ ਇੱਕ ਉਹਨਾਂ ਕੋਲ ਵਾਲੀ ਰਿਕਵਰ ਹੋ ਗਈ ਆ। ਇੱਕ ਜਿਹੜਾ ਤੀਜਾ ਦੋਸ਼ੀ ਭੱਜਿਆ ਸੀਗਾ, ਉਹ ਉਹਨੂੰ ਜਲਦ ਤੋਂ ਜਲਦ ਫੜ ਲਿਆ ਜਾਊਗਾ।
ਕੀ ਮਾਮਲਾ ਦਰਜ ਕਰ ਲਿਆ ਗਿਆ ਇਸ ਮਾਮਲੇ?
ਦੇਖੋ ਜੀ, ਹਾਂ, ਮਾਮਲਾ ਦਰਜ ਹੈ ਜੀ।